ਐਦਾਂ ਕਿਉਂ ਕੀਤਾ ਰੱਬ ਨੇ?
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ, ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਤੇ ਚੋਰ ਜ਼ਿਆਦਾਤਰ ਉਹਨਾਂ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਜਿੱਥੇ ਬਜ਼ੁਰਗ ਰਹਿੰਦੇ ਹੋਣ। ਤਾਂ ਜੇ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਲੁੱਟ ਦੀ ਵਾਰਦਾਤ ਨੂੰ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਪਿੰਡ ਬੰਨਵਾਲਾ, ਫਾਜ਼ਿਲਕਾ ਦੇ ਪਿੰਡ ਬੰਨਵਾਲਾ ਦੇ ਵਿੱਚ ਅ, ਲੁਟੇਰੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਅ, ਜਿਸ ਘਰ ਦੇ ਵਿੱਚ ਇੱਕ ਬਜ਼ੁਰਗ ਜੋੜਾ ਰਹਿੰਦਾ ਸੀ। ਉਸ ਤੋਂ ਬਾਅਦ ਬੰਧਕ ਬਣਾਇਆ ਜਾਂਦਾ ਹੈ ਬਜ਼ੁਰਗ ਜੋੜੇ ਨੂੰ। ਹਾਲਾਂਕਿ ਅ, ਜੋ ਬਜ਼ੁਰਗ ਔਰਤ ਹੈ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਜੋ ਬਜ਼ੁਰਗ ਹੈਗੇ ਨੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਤਾਂ ਬੜੀ ਹੀ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ। ਹਾਲਾਂਕਿ ਦੱਸਿਆ ਜਾ ਰਿਹਾ ਕਿ ਇਸ ਬਜ਼ੁਰਗ ਜੋੜੇ ਦਾ ਪੂਰਾ ਪਰਿਵਾਰ ਹੈ ਜੋ ਉਹ ਅ, ਵਿਦੇਸ਼ ਦੇ ਵਿੱਚ ਰਹਿੰਦਾ ਸੀ, ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ। ਉਹਨਾਂ ਦੀਆਂ ਦੋ ਧੀਆਂ ਨੇ ਤਾਂ ਇੱਕ ਪੁੱਤ ਹੈ, ਅ, ਸਾਰੇ ਵਿਦੇਸ਼ ਦੇ ਵਿੱਚ ਰਹਿੰਦੇ ਸੀ ਤੇ ਇਕੱਲਾ ਬਜ਼ੁਰਗ ਜੋੜਾ ਜਿਹੜਾ ਇਹ ਪੰਜਾਬ ਰਹਿੰਦਾ ਸੀ, ਇਸ ਘਰ ਦੇ ਵਿੱਚ ਰਹਿੰਦਾ ਸੀ। ਸ਼ਾਇਦ ਅ, ਇਸੇ ਚੀਜ਼ ਦਾ ਅ, ਜੋ ਹੈ ਫਾਇਦਾ ਲੈਂਦੇ ਹੋਏ ਚ- ਲੋ- ਚੋਰਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਜੋ ਹੈ ਉਹ ਅੰਜਾਮ ਦਿੱਤਾ ਗਿਆ ਹੈ। ਲੁਟੇਰੇ ਅੰਦਰ ਆਉਂਦੇ ਨੇ, ਘਰ ਦੇ ਅੰਦਰ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤੇ ਅ, ਹੱਤਿਆ ਵੀ ਕਰ ਦਿੱਤੀ ਜਾਂਦੀ ਹੈ, ਬਜ਼ੁਰਗ ਔਰਤ ਦਾ ਜਿਹੜਾ ਉਹ ਕਤਲ ਵੀ ਕਰ ਦਿੱਤਾ ਜਾਂਦਾ ਹੈ। ਤਾਂ ਬੜੀ ਹੀ ਅ, ਮੰਦਭਾਗੀ ਖਬਰ ਹੈ ਜਿਹੜੀ ਇਹ ਫਾਜ਼ਿਲਕਾ ਦੇ ਪਿੰਡ ਬੰਨਵਾਲਾ ਅ, ਤੋਂ ਸਾਹਮਣੇ ਆਈ ਹੈ। ਬੰਨਵਾਲਾ ਹਨਵੰਤਾ ਤੋਂ ਇਹ ਵੱਡੀ ਵਾਰਦਾਤ ਸਾਹਮਣੇ ਆਈ ਹੈ। ਅਣਪਛਾਤੇ ਲੁਟੇਰਿਆਂ ਦੇ ਵੱਲੋਂ ਬਜ਼ੁਰਗ ਜੋੜੇ ਦੇ ਘਰ ਅ, ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਘਰ ਦੇ ਵਿੱਚ ਦਾਖਲ ਹੋ ਕੇ ਨਾ ਸਿਰਫ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਹਾਲਾਂਕਿ ਉਸ ਤੋਂ ਬਾਅਦ ਔਰਤ ਦੀ ਹੱਤਿਆ ਕਰ ਜਾਂਦੇ ਨੇ। ਤਾਂ ਪੂਰੇ ਅ, ਇਸ ਖਬਰ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਜਿਹੜੀ ਹੈ ਸਨਸਨੀ ਫੈਲ ਜਾਂਦੀ ਹੈ। ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪੁੱਜਦੀ ਹੈ ਤੇ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਬਾਕੀ ਰਿਸ਼ਤੇਦਾਰ ਵੀ ਜਿਹੜੇ ਨੇ ਉਹ ਪਹੁੰਚ ਜਾਂਦੇ ਨੇ। ਤਾਂ ਕੀ ਕਹਿਣਾ ਹੈ ਉਹਨਾਂ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਅ, ਬਾਈ ਜੀ, ਕੀ ਨਾਮ ਜੀ ਆਪਣਾ?
ਮੇਰਾ ਨਵਦੀਪ ਸਿੰਘ ਹੈ ਜੀ।
ਅੱਛਾ, ਕੀ ਵਾਰਦਾਤ ਕੀ ਵਾਪਰੀ ਜੀ ਇਹ?
ਕੁਛ ਨਹੀਂ, ਦਾਦੀ ਜੀ ਸੀਗੇ, ਦਾਦਾ ਜੀ ਦੋਨੇ ਰਾਤ ਨੂੰ ਵਿਚਾਰੇ ਬਜ਼ੁਰਗ ਰਹਿੰਦੇ ਇੱਥੇ ਜੀ।
ਜੀ।
ਅਤੇ ਚਾਚਾ ਜੀ ਹੋਰੇ, ਭੂਆ ਜੀ ਸਾਰੇ ਉਹ ਕੈਨੇਡਾ, ਉੱਥੋਂ ਆਸਟ੍ਰੇਲੀਆ ਸ਼ਿਫਟ ਹੈ ਜੀ।
ਜੀ।
ਸਾਰੇ ਬਾਹਰ ਗਏ ਹੋਏ ਆ।
ਜੀ।
ਅਤੇ ਇਹਨਾਂ ਨੇ ਰਾਤ ਬਰਾਤੇ ਕਿਤੇ ਪਤਾ ਨਹੀਂ ਕਿੱਧਰੋਂ ਆਏ ਆ, ਕਿਵੇਂ ਨਹੀਂ ਆਏ, ਪਤਾ ਕੋਈ ਚੀਜ਼ ਦਾ ਤਾਂ ਕੋਈ ਹਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ ਜੀ।
ਜੀ।
ਅਤੇ ਹੁਣ ਉਹਨਾਂ ਦਾਦਾ ਜੀ ਨੂੰ ਤਾਂ ਬੰਨ੍ਹ ਗਏ ਰਾਤ ਨੂੰ ਜੀ।
ਹੂੰ।
ਬੰਨ੍ਹ ਗਏ ਅਤੇ ਦਾਦੀ ਜੀ ਨੇ ਪਤਾ ਨਹੀਂ ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ, ਬੰਨ੍ਹਿਆ ਉਹਨਾਂ ਨੂੰ ਵੀ ਸੀਗਾ, ਪਰ ਉਹਨਾਂ ਦੀ ਡੈਥ ਹੋ ਗਈ ਜੀ।
ਜੀ।
ਜੀ, ਕਿੰਨੇ ਕੁ ਵਜੇ ਦੀ ਵਾਰਦਾਤ ਲੱਗਦਾ ਜੀ ਹੋਈ?
ਅਤੇ ਹੁਣ ਵਾਰਦਾਤ ਤਾਂ ਜੀ ਮੈਨੂੰ ਤਾਂ ਜੀ ਤਿੰਨ ਕੁ ਵਜੇ ਫੋਨ ਆਇਆ ਸੁਬਾਹ ਜੀ।
ਵਾਰਦਾਤ ਤੁਸੀਂ ਦਸ ਦੀ ਲਾ ਲਓ, ਗਿਆਰਾਂ ਦੀ ਲਾ ਲਓ, ਇੱਥੇ ਜਾਊਗੀ।
ਹੂੰ
ਦਾਦਾ ਜੀ ਖੁੱਲ੍ਹ ਕੇ ਨਾ ਅੱਗੋਂ ਛੁਡਾ ਕੇ ਅਤੇ ਉਹ ਬਾਹਰ ਗਏ ਆ ਅਤੇ ਭੂਆ ਜੀ ਉੱਥੇ ਸਾਰੇ ਬੈਠੇ, ਉਹਨਾਂ ਨੇ ਪਿੰਡ ਦਿਆਂ ਨੇ ਉਹਨਾਂ ਨੇ ਦੇਖਿਆ ਜੀ ਸਾਰਿਆਂ ਨੇ।
ਹੂੰ
ਅਤੇ ਮੈਨੂੰ ਤਾਂ ਤਿੰਨ ਸਾਢੇ ਤਿੰਨ ਫੋਨ ਆਇਆ ਜੀ, ਕਹਿੰਦੇ ਆਹ ਗੱਲ ਬਣ ਗਈ। ਮੈਂ ਅਸੀਂ ਮੁੜ ਕੇ ਉਹ ਤੋਂ ਬਾਅਦ ਆਏ ਇੱਥੇ।
ਜੀ।
ਅ, ਕਿੰਨੇ ਬੰਦੇ ਦੱਸ ਰਹੇ ਨੇ ਜੀ?
ਬੰਦੇ ਬਾਪੂ ਜੀ ਹੁਣ ਤਾਂ ਉਹਨਾਂ ਦੀ ਉਮਰ ਹੋ ਗਈ ਆ, ਹੁਣ ਤਾਂ ਉਹ ਭੁੱਲ ਗਏ ਆ। ਬਾਕੀ ਸੁਬਾਹ ਜਦੋਂ ਪੁੱਛਿਆ ਸੀ ਉਦੋਂ ਤਿੰਨ ਬੰਦੇ ਦੱਸ ਰਹੇ ਸੀਗੇ ਜੀ।
ਅੱਛਾ ਜੀ, ਕੋਈ ਲੁੱਟ ਖੋਹ ਵੀ ਹੋਈ ਹੈ ਜੀ ਵਿੱਚ?
ਜੀ।
ਹੂੰ
ਲੁੱਟ ਖੋਹ ਹੋਈ ਹੋਣੀ ਆ, ਲੁੱਟ ਖੋਹ ਤਾਂ ਮਾੜੀ ਮੋਟੀ ਚਲੋ ਕੀਤੀ ਹੋਣੀ ਉਹਨਾਂ ਨੇ ਜੀ, ਅਤੇ ਉਹ ਲੁੱਟ ਖੋਹ ਹਾਂ ਸਾਰਾ ਕੁਛ ਹੀ ਲੈ ਗਏ ਜੀ।
ਹੂੰ ਹੂੰ ਦਾਖਲ
ਅਤੇ ਬਾਕੀ ਉਹ ਵੀ ਨਹੀਂ ਮੈਟਰ ਕਰਦਾ ਨਾ, ਚਲੋ ਜੋ ਡੈਥ ਵਾਲਾ ਕੰਮ ਆ ਨਾ ਉਹ ਗਲਤ ਹੋਇਆ ਜੀ,
ਹੂੰ ਇਹ
ਹੂੰ
ਐਂ ਨਹੀਂ ਹੁੰਦਾ ਗਾ ਜੀ।
ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਜੀ, ਕੋਈ ਪਤਾ ਲੱਗਿਆ ਜੀ?
ਕੋਈ ਇਹਦਾ ਹਜੇ ਬਾਰੇ ਤੋਂ ਬਾਕੀ ਤਾਂ ਆਪਣੇ ਉਹ ਸੋਸ਼ਲ ਮੀਡੀਆ ਹਾਂ ਗਲ ਘੁੱਟ ਕੇ ਮਾਰਿਆ ਕਹਿੰਦੇ ਤਾਂ, ਬਾਕੀ ਦੇਖੋ ਹਜੇ ਤਾਂ ਮੈਂ ਤਾਂ ਇੰਨਾ
ਹੂੰ
ਲੈ ਕੇ ਗਏ ਪੋਸਟਮਾਰਟਮ ਤੇ ਉੱਥੇ ਸਾਰੀ।
ਪਤਾ ਨਹੀਂ ਗਾ।
ਹੂੰ
ਅੱਛਾ।
ਹਾਂ ਬਾਕੀ ਕਲੀਅਰ ਹੋ ਜਾਊਗਾ ਉੱਥੇ ਹੀ ਕੀ ਗੱਲਬਾਤ ਹੋਈ।
ਮਾਤਾ ਜੀ ਦਾ ਕੀ ਨਾਂ ਸੀਗਾ ਜੀ?
ਹਰਬੰਸ ਕੌਰ ਜੀ।
ਕਿੰਨੀ ਕੁ ਉਮਰ ਦੇ ਸੀਗੇ ਜੀ?
ਕੋਈ ਹੁਣ ਪਝੱਤਰ ਅੱਸੀ ਸਾਲ ਦੇ ਕਰੀਬ ਹੋਣਗੇ ਜੀ।
ਘਰੇ ਇਕੱਲੇ ਹੀ ਸੀਗੇ ਜੀ ਇਹ?
ਦਾਦਾ ਜੀ ਤਾਂ ਦੋਨੇ ਦੋਨੇ ਇਕੱਲੇ ਹੁੰਦੇ ਆ ਜੀ, ਕੋਈ ਨਹੀਂ ਹੁੰਦਾ ਜੀ।
ਅੱਛਾ ਜੀ, ਤੇ ਕੋਈ ਸਰਵੈਂਟ ਨਹੀਂ ਹੈਗਾ, ਕੋਈ ਨੌਕਰ ਕੋਈ ਰੱਖਿਆ ਹੋਵੇ?
ਨਹੀਂ ਸਰਵੈਂਟ ਮਤਲਬ ਸੁਬਾਹ ਆਉਂਦਾ ਕੋਈ ਛੇ ਸੱਤ ਵਜੇ, ਵੱਧ ਤੋਂ ਵੱਧ ਅੱਠ ਵਜੇ ਆਉਂਦੇ ਆ ਜੀ, ਸਫਾਈ ਕਰਕੇ ਮਤਲਬ ਸਾਰੀ ਉਹ ਤੋਂ ਬਾਅਦ ਜਾ ਵੜਦੇ, ਫਿਰ ਕੋਈ ਨਹੀਂ ਆਉਂਦਾ ਘਰੇ ਜੀ।
ਜੀ। ਇਹ ਦਾਖਲ ਕਿੱਧਰੋਂ ਹੋਏ ਜੀ?
ਹਾਂਜੀ।
ਘਰ ਦੇ ਅੰਦਰ ਵੜੇ ਕਿੱਥੋਂ ਹੈ ਜੀ?
ਬ- ਘਰ ਦੇ ਅੰਦਰ ਕਿਵੇਂ ਦਾਖਲ ਹੋਏ?
ਇਹ ਪਿਛਲੇ ਪਾਸੋਂ ਕਹਿੰਦੇ ਆ, ਬੈਕ ਸਾਈਡੋਂ ਉੱਧਰੋਂ ਆਏ ਆ ਜੀ ਕਿਤੇ।
ਅੱਛਾ ਜੀ।
ਅੱਛਾ ਜੀ।
ਹੁਣ ਇਹ ਨਹੀਂ ਪਤਾ ਕਿ ਵੀ ਆਏ ਕਿਸ ਟਾਈਮ ਹੈ, ਕਿਵੇਂ ਆਏ ਆ, ਕੀ ਨਹੀਂ ਕੀਤਾ ਇਹਨਾਂ ਨੇ, ਇਹ ਚੀਜ਼ ਦਾ ਹਜੇ ਤੱਕ ਪਤਾ ਨਹੀਂ ਲੱਗਿਆ ਜੀ।
ਠੀਕ ਆ ਕੋਈ ਕੋ- ਦਰਵਾ
ਕਿ ਕਿਹੜੇ ਕਿਵੇਂ ਕਿਹੜੇ ਕਿਹੜੇ ਪਾਸੇ ਗਏ ਨੇ? ਘਰ ਦਾ ਸਾਰਾ ਕ- ਕ- ਖਿਲਾਰਿਆ ਹੋਇਆ ਜੀ?
ਸਾਰਾ ਕੁਝ ਖਿਲਾਰ ਦਿੱਤਾ ਜੀ,
ਅੱਛਾ ਜੀ।
ਅੱਛਾ, ਇਹ ਕੋਈ ਅ, ਦਰ ਦਰਵਾਜ਼ਾ ਵਗੈਰਾ, ਕੁੰਡੀ ਵਗੈਰਾ ਤੋੜੀ ਹੈ ਕਿ?
ਸਾਰਾ ਕੁਝ ਫਰੋਲ ਫਾਲ। ਕੁੰਡੀ ਉਹ ਗੇਟ ਦੀ ਵੀ ਕਹਿੰਦੇ ਟੁੱਟੀ ਹੋਈ ਹੈ, ਇੱਧਰਲੀ ਵੀ ਇੱਧਰਲੀ ਵੀ ਟੁੱਟੀ ਹੋਈ ਹੈ ਜੀ।
ਅੱਛਾ ਜੀ।
ਇਹ ਗੇਟ ਤਾਂ ਲੋਕ ਕਰਕੇ ਪੈਂਦੇ ਹੁੰਦੇ ਸੀਗੇ, ਬਹੁਤ ਸਿਕਿਉਰ ਰਹਿੰਦੇ ਹੁੰਦੇ ਸੀਗੇ ਜੀ, ਪਰ ਫਿਰ ਵੀ ਹੁਣ ਕੀ ਪਤਾ ਕਿਹੜੇ ਹਿਸਾਬ ਨਾਲ ਕਿਵੇਂ
ਹੂੰ
ਇਹ ਸੁੱਤੇ ਪਏ ਸੀਗੇ ਜੀ ਉਦੋਂ ਵਾਰਦਾਤ ਨੂੰ ਕੀਤਾ?
ਆਏ ਆ ਕਿਵੇਂ। ਦੇਖੋ ਜੀ ਹੁਣ ਇਹ ਦਸ ਵਜੇ ਦੀ ਜੋ ਕਹਿਣ ਦੇ ਮੁਤਾਬਕ ਤਾਂ ਦਸ ਗਿਆਰਾਂ ਵਜੇ ਦੀ ਗੱਲ ਹੈ, ਪਰ ਸਾਨੂੰ ਤਾਂ ਤਿੰਨ ਵਜੇ ਸੁਬਾਹ ਪਤਾ ਲੱਗਿਆ ਜੀ।
ਹੂੰ।
ਹੁਣ ਇਹ ਕੀ ਪਤਾ ਬਾਰਾਂ ਇੱਕ ਵਜੇ ਦੀ ਗੱਲ ਹੈ ਕਿ ਦੋ ਵਜੇ ਦੀ ਗੱਲ ਹੈ, ਇਸ ਚੀਜ਼ ਦਾ ਹਜੇ ਤਾਂ ਪ੍ਰਸ਼ਾਸਨ ਹੀ ਦੱਸੂਗਾ ਜੀ ਕੀ ਗੱਲਬਾਤ ਬਣੀ।
ਕਿਵੇਂ ਪਤਾ ਕਿਵੇਂ ਲੱਗਿਆ ਜੀ ਤੁਹਾਨੂੰ, ਕਿਵੇਂ ਸੂਚਨਾ ਮਿਲੀ ਜੀ?
ਪਿੰਡ 'ਚ ਦਾਦਾ ਜੀ ਗਏ ਆ ਇੱਥੋਂ ਅਤੇ ਉੱਥੇ ਜਾ ਕੇ ਮੀਂਹ ਪੈਂਦਾ ਸੀਗਾ ਜੀ, ਅਤੇ ਡਿੱਗ ਪਏ ਉੱਥੇ ਜਾ ਕੇ ਜੀ, ਰੋਡ 'ਤੇ ਜਾ ਕੇ।
ਜੀ। ਜੀ।
ਉੱਥੇ ਜਾ ਕੇ ਪਿੰਡ ਦਿਆਂ ਨੂੰ ਸਾਰਿਆਂ ਨੂੰ, ਆਸੇ ਪਾਸੇ ਘਰਾਂ ਨੂੰ ਸਾਰਿਆਂ ਨੂੰ ਪਤਾ ਲੱਗਿਆ ਅਤੇ ਉਹਨਾਂ ਨੇ ਜਾ ਕੇ ਅਤੇ ਉਹਨਾਂ ਨੂੰ ਚੱਕਿਆ, ਚੱਕ ਚੁੱਕ ਕੇ ਉਹ ਤੋਂ ਬਾਅਦ ਘਰੇ ਲੈ ਕੇ ਆਏ ਅਤੇ ਦੇਖਿਆ ਤਾਂ ਦਾਦੀ ਜੀ ਦੇ ਡੈਥ ਹੋਈ ਪਈ ਸੀ ਉਹਨਾਂ ਦੀ।
ਕਿੰਨੇ ਬੱਚੇ ਨੇ ਇਹਨਾਂ ਦੇ ਜੀ?
ਬੱਚੇ ਤਿੰਨ ਆ ਜੀ, ਦੋ ਭੂਆ ਜੀ ਹੋਰ ਇੱਕ ਚਾਚਾ ਜੀ ਹੈ ਜੀ, ਉਹ ਬਾਹਰ ਰਹਿੰਦੇ ਆ ਜੀ।
ਕੀ ਲੱਗਦਾ ਕੀ ਹੈ ਤੁਹਾਨੂੰ, ਕੌਣ ਬੰਦੇ ਹੋ ਸਕਦੇ ਨੇ ਜੀ?
ਇਹ ਦੇਖੋ ਜੀ ਹੁਣ ਆਪਾਂ ਤਾਂ ਕੀ ਦੱਸ ਸਕਦੇ ਹਾਂ ਕਿਸੇ ਬਾਰੇ ਹੁਣ। ਦੇਖੋ ਮੇਰਾ ਨਵਦੀਪ ਹੈ ਜੀ।
ਤੁਹਾਡਾ ਕੀ ਨਾਂ ਹੈ ਜੀ?
ਕੀ ਮੰਗ ਕਰਦੇ ਹੋ ਜੀ, ਹੁਣ ਕੀ ਹੋਣਾ ਚਾਹੀਦਾ?
ਮੰਗ ਤਾਂ ਇਹੀ ਹੁੰਦੀ ਹੈ ਜੀ ਬਸ ਇਨਸਾਫ ਮਿਲੇ, ਹੋਰ ਤਾਂ ਕੀ ਹੈ ਜੀ।
ਠੀਕ।
ਕਿਸ ਤਰ੍ਹਾਂ ਦੀ ਵਾਰਦਾਤ ਸਾਹਮਣੇ ਆਈ ਹੈ ਜੀ?
ਬੀਤੀ ਰਾਤ ਪਿੰਡ ਵਨਵਾਲਾ ਹਨਵੰਤਾ ਵਿਖੇ ਨਿਰਭੈ ਸਿੰਘ ਸਨ of Hazur Singh ਦੇ ਘਰ ਕੋਈ ਅਣਪਛਾਤੇ ਬੰਦੇ ਆਏ ਔਰ ਉਹਨਾਂ ਨੇ ਲੁੱਟ ਖੋਹ ਦੀ ਨੀਤ ਨਾਲ ਅੰਦਰ ਆ ਕੇ ਨਿਰਭੈ ਸਿੰਘ ਦੀ ਪਤਨੀ ਹਰਬੰਸ ਕੌਰ ਜਿਹੜੀ ਹੈ, ਉਹਦਾ ਮਰਡਰ ਕਰ ਦਿੱਤਾ। ਇਹ ਸੂਚਨਾ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ। ਹਰ ਤਰ੍ਹਾਂ ਦੇ ਐਂਗਲਾਂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਨਿਰਭੈ ਸਿੰਘ ਦੇ ਬਿਆਨ ਦੇ ਉੱਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ।
ਅ, ਸਰ, ਪਤਾ ਲੱਗਿਆ ਜੀ ਕਿੰਨੇ ਕੁ ਬੰਦੇ ਸੀਗੇ ਜਿਹੜੇ ਇਹਨਾਂ ਵਾਰਦਾਤ ਨੂੰ ਅੰਜਾਮ ਦਿੱਤਾ?
ਨਿਰਭੈ ਸਿੰਘ ਦੇ ਕਹਿਣ ਮੁਤਾਬਕ ਤਿੰਨ ਬੰਦੇ ਉਹਨੇ ਦੇਖੇ ਅੰਦਰ ਆਏ।
ਹੂੰ। ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ? ਕੋਈ ਬੰਧਕ ਬਣਾਇਆ ਗਿਆ ਸੀ ਜਾਂ ਕਿਸ ਤਰ੍ਹਾਂ?
ਉਹਦੇ ਹੱਥ ਪੈਰ ਬੰਨ੍ਹ ਦਿੱਤੇ ਗਏ।
ਹੂੰ।
ਹਜੂਰ ਸਿੰਘ ਅ, ਹਜੂਰ ਸਿੰਘ ਦੇ ਹੱਥ ਅੰਦਰ ਭੈ ਸਿੰਘ ਦੇ ਹੱਥ ਪੈਰ ਬੰਨ੍ਹ ਦਿੱਤੇ ਗਏ।
ਜੀ।
ਜਿਹੜੀ ਉਹ ਮਾਤਾ ਹੈ ਜਿਹਦੀ ਡੈਥ ਹੋਈ ਆ, ਉਹਦੇ ਵੀ ਪੈਰ ਜਿਹੜੇ ਆ ਉਹ ਬੱਧੇ ਸੀ।
ਹੂੰ। ਸਰ, ਕਤਲ ਕਿਹਦੇ ਨਾਲ ਕੀਤਾ ਗਿਆ ਜੀ?
ਕੁਛ ਨਹੀਂ ਕਹਿ ਸਕਦੇ ਜੀ, ਹਾਲੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਤੇਜ਼ਧਾਰ ਹਥਿਆਰ ਸੀਗਾ ਕੋਈ ਇਸਤੇਮਾਲ ਕੀ?
ਇਨਵੈਸਟੀਗੇਸ਼ਨ ਦਾ ਵਿਸ਼ਾ ਜੀ, ਹਾਲੀ ਦੇਖ ਰਹੇ ਹਾਂ ਕੀ।
ਸਰ, ਕਿੱਥੇ ਸੱਟ ਕਿੱਥੇ ਲੱਗੀ ਹੋਈ ਸੀ ਮਾਤਾ ਦੇ ਜੀ?
ਉਹਦੇ ਦੋਨਾਂ ਕੰਨਾਂ ਦੇ ਵਿੱਚੋਂ ਬਲੀਡਿੰਗ ਹੋ ਰਹੀ ਹੈ। ਜ਼ਾਹਰਾ ਤੌਰ ਤੇ ਕੋਈ ਸੱਟ ਨਹੀਂ ਲੱਗ ਰਹੀ ਵੀ।
ਜੀ ਸਰ, ਕੋਈ ਚੋਰੀ ਵਗੈਰਾ ਵੀ ਹੋਈ ਹੈ?
ਹੂੰ। ਲੁੱਟ ਖੋਹ ਹੋਈ ਹੈ ਜੀ ਕੋਈ?
ਉਹ ਪਰਿਵਾਰ ਹਾਲੀ ਚੈੱਕ ਕਰਕੇ, ਘਰ ਦੀ ਫਰੋਲਾ ਫਰਾਲੀ ਜ਼ਰੂਰ ਹੋਈ ਹੈ, ਬਾਕੀ ਸਮਾਨ ਦਾ ਚੈੱਕ ਕਰਕੇ ਉਹ ਬਾਅਦ ਚ ਦੱਸਣਗੇ ਵੀ ਕੀ ਕੀ ਸਮਾਨ ਗਿਆ, ਕੀ ਕੀ ਨਹੀਂ ਗਿਆ।
ਸਰ, ਘਰ ਦੇ ਵਿੱਚ ਬਸ ਇਹ ਦੋ ਲੋਕ ਹੀ ਸੀ ਜਾਂ ਕੋਈ ਹੋਰ?
ਦੋਨੇ ਮੀਆਂ ਬੀਬੀ ਰਹਿ ਰਹੇ ਸੀਗੇ।
ਜੀ।
ਜਿਹੜਾ ਨਿਰਭੈ ਸਿੰਘ ਸੀ, ਇਹਦੀ ਏਜ ਕਰੀਬ ਬਿਆਸੀ ਸਾਲ ਹੈ ਤੇ ਜਿਹੜੀ ਮਾਤਾ ਜਿਹਦਾ ਮਰਡਰ ਹੋਇਆ, ਇਹਦੀ ਏਜ ਕਰੀਬ ਅੱਸੀ ਸਾਲ ਦੇ ਲਾਗੇ ਹੈ।
ਜੀ।
ਇਹਨਾਂ ਦੇ ਤਿੰਨ ਬੱਚੇ ਸੀ, ਦੋ ਲੜਕੀਆਂ ਔਰ ਇੱਕ ਲੜਕਾ। ਉਹ ਸਾਰੇ ਬੱਚੇ ਜਿਹੜੇ ਆ ਐਨ ਆਰ ਆਈ ਨੇ, ਆਸਟ੍ਰੇਲੀਆ ਰਹਿ ਰਹੇ।
ਅੱਛਾ ਜੀ।
ਸਰ, ਘਰੇ ਕੋਈ ਸਰਵੈਂਟ ਜਾਂ ਕਿਸ ਤਰ੍ਹਾਂ ਦਾ ਇਹ ਹੈ ਸੀਗਾ ਕੋਈ? ਨੌ
ਨਹੀਂ, ਰਾਤ ਸਮੇਂ ਕੋਈ ਸਰਵੈਂਟ ਇਹਨਾਂ ਦੇ ਘਰੇ ਨਹੀਂ ਸੀ।
ਅੱਛਾ ਜੀ।
ਠੀਕ। ਹੁਣ ਕਿਸ ਤਰ੍ਹਾਂ ਦਾ ਅ, ਮੁਕੱਦਮਾ ਦਰਜ ਕੀਤਾ ਜਾ ਰਿਹਾ, ਕਿਹੜੀਆਂ ਧਾਰਾਵਾਂ ਦੇ ਤਹਿਤ ਹੋ ਰਿਹਾ ਜੀ ਮਾਮਲਾ ਦਾ?
ਮੁਕੱਦਮਾ ਚਾਰ ਸੌ ਸੱਠ ਆਈ ਪੀ ਸੀ ਤਹਿਤ ਨਵੀਂ ਜਿਹੜੀ ਬਣਦੀ ਹੈ, ਉਹਦੇ ਜੋ ਸੈਕਸ਼ਨ ਹੈ, ਮੈਂ ਕਿਹਾ ਸ਼ਾਇਦ ਤਿੰਨ ਸੌ ਇਕੱਤੀ ਹੈ, ਉਹਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ।
ਕੀ ਲੱਗਦਾ ਸਰ, ਇਸ ਪੂਰੇ ਮਾਮਲੇ ਦੇ ਅੰਦਰ ਕੋਈ ਬਾਹਰ ਦਾ ਬੰਦਾ ਹੈ ਜਾਂ ਕਿਸ ਤਰ੍ਹਾਂ ਦਾ ਕੋਈ ਹੈ ਜੀ?
ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਸਰ, ਕਿੰਨੇ ਵਜੇ ਦੀ ਵਾਰਦਾਤ ਹੈ ਜੀ ਰਾਤ ਦੀ ਇਹ?
ਰਾਤ ਐਗਜ਼ੈਕਟ ਇਹਨਾਂ ਨੂੰ ਪਤਾ ਨਹੀਂ, ਕੋਈ ਬਾਰਾਂ ਤੋਂ ਦੋ ਵਜੇ ਦੇ ਵਿਚਾਲੇ ਦੀ ਹੈ।
ਕੋਈ ਇਹ ਦੱਸ ਪਾਏ ਨਹੀਂ ਕਿੰਨੇ ਘੰਟੇ ਇੱਥੇ ਰਹੇ ਨੇ ਅੰਦਰ ਕਿ- ਕਿ-
ਨਹੀਂ, ਕੋਈ ਨਹੀਂ। ਉਹਨਾਂ ਨੂੰ ਐਕਚੁਅਲੀ ਜਿਹੜਾ ਉਹ ਅਮ, ਨਿਰਭੈ ਸਿੰਘ ਆ, ਉਹਦੀ ਡਰਿੰਕ ਕੀਤੀ ਸੀਗੀ ਤੇ ਕੁਛ ਉਹ ਘਬਰਾਇਆ ਵੀ ਹੈ।
ਹੂੰ। ਹੂੰ।
ਜੀ ਸਰ, ਪੁਲਿਸ ਨੂੰ ਕਿੰਨੇ ਵਜੇ ਪਤਾ ਲੱਗਿਆ ਜੀ ਇਸ ਵਾਰਦਾਤ ਦਾ?
ਪੁਲਿਸ ਨੂੰ ਸਵੇਰ ਕਰੀਬ ਚਾਰ ਕੁ ਵਜੇ ਦੇ ਲਾਗੇ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਗਈ ਸੀ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਬਜ਼ੁਰਗ ਘਰ ਦੇ ਵਿੱਚ ਇਕੱਲੇ ਰਹਿੰਦੇ ਆ, ਉਹਨਾਂ ਦੇ ਲਈ ਅੱਜ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਆਪਣੇ ਸਮਾਜ ਦੇ ਵਿੱਚ ਇਹ ਇੱਕ ਬੜੀ ਵੱਡੀ ਤਰਾਸਦੀ ਆ ਗਈ ਹੈ ਕਿ ਨੌਜਵਾਨ ਜਿੰਨੇ ਵੀ ਹੈਗੇ ਆ ਬੱਚੇ, ਉਹ ਮਾਈਗ੍ਰੇਟ ਕਰਕੇ ਬਾਹਰਲੇ ਮੁਲਕਾਂ 'ਚ ਚਲੇ ਗਏ, ਮਗਰ ਬਜ਼ੁਰਗ ਜਿਹੜੇ ਆ, ਜਿਨ੍ਹਾਂ ਦਾ ਤੇ ਮੋਹ ਉਸ ਧਰਤੀ ਦੇ ਨਾਲ ਆ, ਉਹ ਇੱਥੇ ਛੱਡਣ ਨੂੰ ਤਿਆਰ ਨਹੀਂ।
ਉਹ ਇਕੱਲੇ ਇਕੱਲੇ ਹੀ ਆਮ ਤੌਰ ਤੇ ਘਰਾਂ ਦੇ ਵਿੱਚ ਰਹਿ ਰਹੇ ਆ, ਵੱਡੇ ਘਰ ਆ, ਇਕੱਲੇ ਇਕੱਲੇ ਰਹਿ ਰਹੇ ਆ। ਮਾੜੇ ਬੰਦੇ ਜਿਹੜੇ ਆ, ਉਹ ਇਹੀ ਭਾਲਦੇ ਰਹਿੰਦੇ ਆ ਵੀ ਕੋਈ ਇਹੋ ਜਿਹਾ ਸਾਨੂੰ ਸ਼ਿਕਾਰ ਲੱਭੇ। ਪੁਲਿਸ ਹਰ ਤਰ੍ਹਾਂ ਦੀ ਸਖਤੀ ਵੀ ਕਰ ਰਹੀ ਹੈ, ਸਾਰਾ ਕੁਝ ਕਰ ਰਿਹਾ, ਪਰ ਫਿਰ ਵੀ ਸਮਾਜ ਦੇ ਵਿੱਚ ਬੁਰਾਈ ਕਿਤੇ ਨਾ ਕਿਤੇ ਪਨਪ ਹੀ ਪੈਂਦੀ ਹੈ।
ਜੀ।
ਸਰ, ਆਂਢ ਗੁਆਂਢ ਕੋਈ ਮਕਾਨ ਨਹੀਂ ਕਿ ਢਾਣੀ ਦੇ ਅੰਦਰ ਹੀ ਮਕਾਨ ਹੈ ਜੀ ਇਹ ਕੋਈ?
ਨਹੀਂ, ਇਹ ਢਾਣੀ ਦੇ ਉੱਤੇ ਘਰ ਹੈ। ਇਹਨਾਂ ਦੇ ਨਾਲ ਹੀ ਇਹਨਾਂ ਦੇ ਪਰਿਵਾਰ ਦੀ ਹੋਰ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਘਰ ਹੈ ਇੱਕ, ਉਹਨਾਂ ਦੇ ਵੀ ਜਿਹੜਾ ਹੈਗਾ ਫੈਮਲੀਆਂ ਕਰੀਬ ਕਰੀਬ ਉਹਨਾਂ ਦੀਆਂ ਵੀ ਬਾਹਰ ਨੇ।
ਹੂੰ ਹੂੰ
ਜੀ।
ਹਾਂ ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਜੀ, ਕੋਈ ਕੈਮਰੇ ਜਿਸ ਤਰ੍ਹਾਂ?
ਠੀਕ
ਸੀਸੀਟੀਵੀ ਕੈਮਰੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਹੂੰ, thank you.
ਠੀਕ ਹੈ।